ਕਿਰਪਾਨਾਂ, ਚਾਰ ਚਾਰ ਲੱਗਣੀਆਂ ਸਾਰੀਆਂ, ਤਕਰੀਬਨ ਕੋਸ਼ਿਸ਼ ਕਰਾਂਗੇ ਆਪਾਂ ਸਾਰੀਆਂ ਖੇਡਾਂ ਇੱਥੇ ਲਿਆਉਣੀਆਂ। ਹੁਣ ਅਸੀਂ ਜਿਹੜਾ ਹਾਕੀ ਟੂਰਨਾਮੈਂਟ ਹੋ ਰਿਹਾ ਆਲ ਓਪਨ, ਤੇ ਜਿਹੜੇ ਆਪਣੇ ਕਲੱਬ ਦੇ ਮੁੰਡੇ ਆਪਣਾ ਜੀ ਜਾਂ ਦੇਵ ਸਿੰਘ ਜੀ, ਉਹ ਸਭ ਨਾਲ ਰਲ ਮਿਲ ਕੇ ਅੱਗੇ ਪਿੰਡ 'ਚ ਕਰਦੇ ਸੀ, ਉੱਥੇ ਜਗ੍ਹਾ ਜੁਗ੍ਹਾ ਦੀ ਘਾਟ ਸੀ, ਕੋਈ ਹੋਰ ਮੁਸ਼ਕਲਾਂ ਆਉਂਦੀਆਂ। ਹੁਣ ਇਹਨਾਂ ਸਾਰਿਆਂ ਨੇ ਫਿਰ ਵਿਚਾਰ ਕਰਕੇ ਜਿਹੜੇ ਉੱਥੇ ਖੇਡਾਂ ਖੂਡਾਂ ਕਰਾਉਣੀਆਂ ਇਸੇ ਗਰਾਊਂਡ 'ਚ ਕਰਾਈਆਂ ਜਾਣਗੀਆਂ। ਇਹਨਾਂ ਕਾਫੀ ਆ ਕੁਲਦੀਪ ਸਿੰਘ ਜੀ ਨੇ, ਕੁਲਦੀਪ ਸਿੰਘ ਸਾਰੇ ਸੰਗਤਾਂ ਆਪਣੇ ਜਿਹੜੇ ਪੁਰਾਣੇ ਗੁੱਸੇ ਇਹਨਾਂ ਸੇਵਾਵਾਂ ਨੂੰ ਨਿਭਾਉਂਦੇ ਸੀ, ਉਹ ਸਾਰੇ ਨਾਲ ਲੱਗ ਕੇ ਹੁਣ ਇੱਥੇ ਲੱਗੇ ਹੋਏ ਆ। ਇਹਨੂੰ ਗਰਾਊਂਡ ਨੂੰ ਆਪਾਂ ਇੰਨੀ ਕੁ ਨਹੀਂ ਰੱਖਣਾ, ਗਰਾਊਂਡ ਨੂੰ ਆਪਾਂ ਵੱਡਿਆਂ ਪੱਧਰ 'ਤੇ ਕਰਨਾ। ਟੂਰਨਾਮੈਂਟ ਵੀ ਇੱਥੇ ਬਹੁਤ ਵੱਡੇ ਪੱਧਰ 'ਤੇ ਹੋਇਆ ਕਰੂਗਾ ਅਲੱਗ-ਅਲੱਗ ਥਾਂ 'ਤੇ, ਉਹ ਸਾਰੇ ਆਪਾਂ ਸਹਿਯੋਗ ਨਾਲ ਕਰਾਂਗੇ। ਸੋ ਇਹ ਟੂਰਨਾਮੈਂਟ ਕਰਾਉਣ ਦਾ ਬਹੁਤ ਵੱਡਾ ਫਾਇਦਾ ਨੌਜਵਾਨਾਂ ਵਾਸਤੇ, ਤੇ ਨਸ਼ੇ ਕਰਦੇ ਆ ਜਾਂ ਐਬ ਕਰਦੇ ਆ ਜਾਂ ਹੋਰ ਰਸਤੇ ਪੈਂਦੇ ਆ, ਜਦੋਂ ਆਪਾਂ ਟੂਰਨਾਮੈਂਟ ਦੇ ਉਹਨਾਂ ਨੂੰ ਇੱਧਰ ਦੇ ਬੰਨੇ ਨੂੰ ਪ੍ਰੇਰਿਤ ਕਰਕੇ ਤੋਰਾਂਗੇ, ਜਦੋਂ ਮਿਹਨਤ ਕਰਨਗੇ, ਇੱਕ ਤਾਂ ਸਰੀਰਕ ਪੱਖ ਤੋਂ ਤੰਦਰੁਸਤ ਰਹਿਣਗੇ, ਦੂਸਰਾ ਉਹ ਖੇਡਾਂ ਵਿੱਚ ਆਪਣੇ ਆਪ ਨੂੰ ਅੱਗੇ ਵਧਾ ਕੇ ਸਮਾਜ ਵਿੱਚ ਆਪਣਾ ਨਾਮ ਜਿਹੜਾ ਸਮਾਜ ਦਾ ਆਪਣਾ ਉੱਚਾ ਕਰਨਗੇ। ਕਈ ਬੱਚੇ ਅਗਾਂਹ ਸਪੋਰਟਸ ਦੇ ਵਿੱਚ ਨੌਕਰੀ 'ਚ ਵੀ ਨਿਕਲ ਜਾਂਦੇ ਆ, ਚੰਗੇ ਚੰਗੇ ਨੌਕਰੀਆਂ 'ਤੇ ਪਹੁੰਚ ਜਾਂਦੇ ਆ। ਸੋ
ਲਓ ਜੀ, ਇਹ ਆ ਸਹਿਯੋਗੀ ਸੱਜਣ, ਜਿਹੜਾ ਆਲ ਓਪਨ ਹਾਕੀ ਟੂਰਨਾਮੈਂਟ ਚੱਲ ਰਿਹਾ ਸਰਹਾਲੀ ਕਲਾਂ ਦਾ। ਲਓ ਜੀ, ਸਰਹਾਲੀ ਹਾਕੀ ਜਿਹੜਾ ਆਲ ਓਪਨ ਟੂਰਨਾਮੈਂਟ ਚੱਲ ਰਿਹਾ, ਉਹਦਾ ਅੱਜ ਦੂਸਰਾ ਦਿਨ। ਤੇ ਰਾਤ ਬਾਰਿਸ਼ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਜਿਹੜਾ ਪਹਿਲਾਂ ਵਾਲਾ ਗਰਾਊਂਡ ਸੀ ਉਹ ਹੋ ਗਿਆ ਸਾਰਾ ਖਰਾਬ, ਪਾਣੀ ਖੜ੍ਹ ਗਿਆ ਉਹਦੇ 'ਚ। ਤੇ ਅੱਜ ਬਾਈ ਹੋਰਾਂ ਨੇ ਦੂਸਰਾ ਗਰਾਊਂਡ ਰੈਡੀ ਕੀਤਾ, ਜਿਹੜਾ ਨਾਲ ਹੀ ਆ ਸਰਹਾਲੀ ਦੇ। ਕਰੀ ਜਾਂਦੇ ਆ ਬਾਈ ਹੋਰੀਂ ਤਿਆਰੀਆਂ। ਗਰਾਊਂਡ ਇਹ ਵੀ ਬਹੁਤ ਬਹੁਤ ਵਧੀਆ, ਬਸ ਇੰਨਾ ਕੁ ਵੀ ਥੋੜ੍ਹਾ ਜਿਹਾ ਵਿਘਨ ਪੈ ਜਾਂਦਾ ਜਦੋਂ ਇੱਕ ਵਾਰੀ ਕੰਮ ਉੱਥੇ ਸੈਟਿੰਗ ਸਾਰੀ ਕਰੀ ਹੋਈ ਸੀ, ਹੁਣ ਦੁਬਾਰਾ ਤੋਂ ਨਵੇਂ ਸਿਰਿਓਂ ਕੰਮ ਫੇਰ ਸ਼ੁਰੂ ਕੀਤਾ ਅੱਜ ਬਾਈ ਹੋਰਾਂ ਨੇ।
ਲਓ ਜੀ, ਅੱਜ ਸਰਹਾਲੀ ਹਾਕੀ ਟੂਰਨਾਮੈਂਟ ਦਾ ਦੂਸਰਾ ਦਿਨ ਆ ਤੇ ਹਜੇ ਪ੍ਰਬੰਧਕ ਵੀਰ ਜਿਹੜੇ ਸਾਰੀ ਸੈਟਿੰਗ ਕਰ ਰਹੇ ਆ ਸਟੇਜ ਵਗੈਰਾ ਦੀ। ਤੇ ਛੋਟੇ ਬੱਚਿਆਂ ਦੇ ਜਿਹੜੇ ਮੈਚ ਚੱਲਣੇ ਸੀਗੇ ਅੰਡਰ ਏਜ ਵਾਲੇ, ਉਹ ਦੂਸਰਾ ਮੈਚ ਅੱਜ ਜਿਹੜਾ ਪਹਿਲਾ ਮੈਚ ਸਟਾਰਟ ਹੋਣ ਲੱਗਿਆ ਸਵੇਰ ਦਾ। ਤੇ ਇਹਦਾ ਲਾਈਵ ਜਿਹੜਾ ਟੈਲੀਕਾਸਟ ਆ ਹਲੇ ਉਹਦੇ ਵਿੱਚ ਟਾਈਮ ਲੱਗਦਾ, ਲਾਈਵ ਟੈਲੀਕਾਸਟ ਅਜੇ ਰੁਕ ਕੇ ਸ਼ੁਰੂ ਹੋਊਗਾ। ਪਰ ਆਪਾਂ ਉੱਦਾਂ ਇਹਨਾਂ ਦੇ ਜਿਹੜੇ ਕਲਿੱਪਾਂ ਜ਼ਰੂਰ ਲਾਵਾਂਗੇ ਵਿੱਚ, ਜਿੰਨੇ ਕੁ ਮੈਚ ਹੋਣਗੇ ਲਾਈਵ ਤੋਂ ਬਗੈਰ, ਉਹਨਾਂ ਦੀਆਂ ਕਲਿੱਪਾਂ ਲਾ ਕੇ ਵਿੱਚ ਆਪਾਂ ਜ਼ਰੂਰ ਵਲੌਗ ਬਣਾਵਾਂਗੇ। ਲਓ ਜੀ, ਮੈਚ ਜਿਹੜਾ ਸਟਾਰਟ ਹੋ ਚੁੱਕਿਆ। ਮੌਸਮ ਅੱਜ ਵੀ ਖਰਾਬੀ 'ਚ ਹੈ, ਪਰਮਾਤਮਾ ਮਿਹਰ ਕਰੇ ਕਿ ਦਿਨ ਵਧੀਆ ਲੱਗ ਜਾਣ ਤੇ ਬਾਈ ਹੋਰਾਂ ਦਾ ਜਿਹੜਾ ਟੂਰਨਾਮੈਂਟ ਆ ਉਹ ਜਿਹੜਾ ਬਿਨਾਂ ਕਿਸੇ ਪ੍ਰੋਬਲਮ ਤੋਂ ਜਿਹੜਾ ਵਧੀਆ ਸਿਰੇ ਚੜ੍ਹ ਜੇ। ਔਰ ਚੱਲ ਰਿਹਾ ਮੈਚ ਸਰਹਾਲੀ ਕਲਾਂ ਤੇ ਦੂਸਰੀ ਟੀਮ ਦਾ ਨਹੀਂ ਨਾਂ ਪਤਾ। ਸਰਹਾਲੀ ਕਲਾਂ ਟੀਮ ਜਿਹੜੀ ਇੱਕ ਸਕੋਰ ਨਾਲ ਅੱਗੇ ਆ।